ਹਨੇਰੇ ਜ਼ਿੰਦਗੀ ਦੇ ਦੂਰ ਹੋ ਜਾਂਦੇ ਜਦੋਂ ਅਸੀਂ ਪੜ੍ਹਦੇ ਹਾਂ। ਹੱਸਦੇ ਵਸਦੇ ਘਰ ਬਰਬਾਦ ਹੋ ਜਾਂਦੇ ਜਦੋਂ ਅਸੀਂ ਲੜਦੇ ਹਾਂ। ਆਪਣਿਆਂ ਦੇ ਚਿਹਰੇ 'ਤੇ ਮੁਸਕਾਨ ਆ ਜਾਂਦੀ, ਆਪਣਿਆਂ ਦੇ ਚਿਹਰੇ 'ਤੇ ਮੁਸਕਾਨ ਆ ਜਾਂਦੀ ਜਦੋਂ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਮਾਪਿਆਂ ਤੇ ਆਪਣੇ ਆਪ ਦਾ ਵੀ ਜਿਉਣਾ ਦੁੱਭਰ ਹੋ ਜਾਂਦਾ ਜਦੋਂ ਅਸੀਂ ਨਸ਼ੇ ਕਰਦੇ ਹਾਂ। ਪੁੱਠੇ ਕੰਮਾਂ ਵਿੱਚ ਜੇ ਪੈ ਜਾਈਏ, ਪੁੱਠੇ ਕੰਮਾਂ ਵਿੱਚ ਜੇ ਪੈ ਜਾਈਏ, ਉਦੋਂ ਅਸੀਂ ਜ਼ਮੀਨਾਂ ਵੇਚਦੇ ਜਾਂ ਗਹਿਣੇ ਕਰਦੇ ਹਾਂ। ਵੱਡਿਆਂ ਦੀ ਅਸੀਸ ਉਦੋਂ ਮਿਲ ਜਾਂਦੀ, ਵੱਡਿਆਂ ਦੀ ਅਸੀਸ ਉਦੋਂ ਮਿਲ ਜਾਂਦੀ ਜਦੋਂ ਅਸੀਂ ਕੰਮ ਚੰਗੇ ਕਰਦੇ ਹਾਂ, ਜਦੋਂ ਅਸੀਂ ਕੰਮ ਚੰਗੇ ਕਰਦੇ ਹਾਂ।